ਸਾਰੇ ਤਾਂ ਦੇਣੇ ਮੇਰੇ ਮਾਪਿਆਂ ਨੇ ਤਾਂ ਸਾਰੇ ਤਾਂ ਦੇਣੇ ਮੇਰੇ ਮਾਪਿਆਂ ਨੇ ਪਾਏ ਸਾਰੇ ਤਾਂ ਦੇਣੇ ਮੇਰੇ ਮਾਪਿਆਂ ਨੇ ਪਾਏ ਕੋਈ ਤਾਂ ਵੀ ਤੇ ਦੇ ਕਰਦਾ ਨਹੀਂ ਜਦੋਂ ਲੜਦਾ ਤੇ ਲਾਦੇ ਲਾਦੇ ਸਾਰੇ ਗਹਿਣੇ ਤਾਂ ਮੇਰੇ ਮਾਪਿਆਂ ਨੇ ਪਾਏ ਸਾਰੇ ਗਹਿਣੇ ਤਾਂ ਮੇਰੇ ਮਾਪਿਆਂ ਨੇ ਪਾਏ ਇਕੋ ਤੇ ਵੀ ਤੇ ਉਹ ਦੇਕਰਦਾਈ ਜੇ ਤਾ ਲੜਦਾ ਤੇ ਲਾ ਦੇ ਲਾ ਦੇਕਰਦਾਨੀ ਜਦ ਲੜਦਾ ਤੇ ਲਾ ਦੇ ਲਾ ਦੇਕਰਦਾਨੀ ਦੇਖਾ ਕਾ ਸਾਰੀਆਂ ਭੈਣਾਂ ਰਲ ਮਿਲ ਕੇ ਸਾਨੂੰ ਸਾਰਾ ਜ ਬੜੀ ਖੁਸ਼ੀ ਆ ਕਿਉਂਕਿ ਜਿਹੜਾ ਇਹ ਆ ਵਿਰਸਾ ਵਾ ਇਹ ਪਹਿਲਾਂ ਬਹੁਤ ਹੀ ਵਿਛੜ ਚੰਦਿਆ ਸੀਗਾ ਅੱਜ ਕੱਲ ਦੇ ਬੱਚਿਆਂ ਨੂੰ ਬਿਲਕੁਲ ਨਹੀਂ ਪਤਾ ਹੈਗਾ ਵੀ ਕੀ ਤੀਆਂ ਹੁੰਦੀਆਂ ਨੇ ਕੀ ਪ੍ਰਾਣੇ ਆਪਣੇ ਜੋ ਹੁੰਦਾ ਸਮਾਨ ਆਪਣਾ ਕੋਈ ਚਰਖਾ ਵਗੈਰਾ ਜਾਂ ਕੋਈ ਉਖੜੀਆਂ ਵਗੈਰਾ ਕਹਿੰਦੇ ਆ ਕੋਈ ਪੰਜੇ ਵਗੈਰਾ ਕਹਿੰਦੇ ਕਿਸੇ ਬੱਚੇ ਨੂੰ ਨਹੀਂ ਪਤਾ ਅੱਜ ਅਸੀਂ ਉਹਨਾਂ ਬਾਰੇ ਵੀ ਬੱਚਿਆਂ ਨੂੰ ਜਾਣੂ ਕਰਾਵਾਂਗੇ ਇਹ ਰਲ ਮਿਲ ਕੇ ਸਾਰੇ ਭੈਣ ਭਾਈਆਂ ਦੇ ਸਹਿਯੋਗ ਨਾਲ ਆਪਣੇ ਖਾਸ ਕਰਕੇ ਭੈਣਾਂ ਦੇ ਨਾਲ ਅਸੀਂ ਅੱਜ ਭਾਰਤੀ ਪੈਲਸ ਦੇ ਵਿੱਚ ਹਮ ਮਹਾ ਮਾ ਕੇ ਤੀਆਂ ਮਨਾ ਰਹੇ ਆ ਖਾਣ ਪੀਣ ਦਾ ਫੈਨ ਪੂਰਾ ਅਰੇਂਜਮੈਂਟ ਵਧੀਆ ਹਲਵਾਈ ਸਰਵਾਈ ਸਭ ਲੱਗੇ ਹੋਏ ਨੇ ਕੋਈ ਚੀਜ਼ ਦੀ ਕਮੀ ਨਹੀਂ ਰਹੇਗੀ 300 ਦੇ ਕਰੀਬ ਅਸੀਂ ਲੇਡੀਆਂ ਸੇ ਹੈਗੀਆਂ ਨੇ ਐਨ ਵਧੀਆ ਆਪਣੇ ਪਿਆਰ ਨਾਲ ਅਸੀਂ ਬਣਾ ਰਹੇ ਹਾਂ ਸੱਗੀ ਫੁੱਲ ਕੀ ਹੁੰਦਾ ਸੱਗੀ ਫੁੱਲ ਉਹ ਹੁੰਦਾ ਜਿਹੜੀਆਂ ਪਹਿਲੇ ਸਮਿਆਂ ਦੇ ਵਿੱਚ ਲੇਡਿਸ ਹੁੰਦੀਆਂ ਸੀਗੀਆਂ ਉਹ ਆਪਣੇ ਇੱਥੇ ਸਿਰ ਦੇ ਉੱਤੇ ਉਹ ਉਹਨਾਂ ਦੀ ਇੱਕ ਰੱਸੀ ਜੀ ਹੁੰਦੀ ਆ ਬਣਾ ਕੇ ਉਹ ਐ ਬਣਦੀ ਹੁੰਦੀ ਸੀ ਉਹਨੂੰ ਸੱਗੀ ਫੁੱਲ ਕਿਹਾ ਜਾਂਦਾ ਸੀ ਜੀ ਕੋਈ ਪ੍ਰਾਰਥਨ ਬੋਲੀ ਸੁਣਾ ਦਿਓ ਅਸੀਂ ਜੀ ਪ੍ਰਾਰਥਨ ਬੋਲੀਆਂ ਅੱਜ ਬਹੁਤ ਤਿਆਰ ਕੀਤੀਆਂ ਹੋਈਆਂ ਸਾਡੀਆਂ ਬਹੁਤ ਜ਼ਿਆਦਾ ਬੋਲੀਆਂ ਨੇ ਬੋਲੀਆਂ ਦਾ ਢੇਰ ਲੱਗੇ ਪਏ ਨੇ ਜਿੰਨੇ ਸੀ ਕਿ ਮੈਂ ਕਹਿ ਦਈਏ ਸਾਡੇ ਕੋਲ ਟਾਈਮ ਥੋੜੇ ਵਾਸਤੇ ਥੋੜਾ ਜਿਹਾ ਅਸੀਂ ਆਪਣਾ ਮਨੋਰੰਜਨ ਵੀ ਕਰਨਾ ਅਸੀਂ ਬੋਲੀਆਂ ਕਿਹ ਪਾਵਾਂਗੇ ਅਸੀਂ ਪਾਵਾਂਗੇ ਤੀਆਂ ਸੌਣ ਦੀਆਂ ਤੀਜ ਮਹੀ ਤੀਆਂ ਤੀਜ ਦੀਆਂ ਕੌਣ ਮਹੀਨੇ ਆਈਆਂ ਤੀਆਂ ਕੀ ਜਦੀਆਂ ਸੌਣ ਵੀ ਕੀਆਂ ਪੀਜਦੀਆਂ ਸੌਣ ਮਹੀਨੇ ਆਈਆਂ ਤੀਆਂ ਪੀਜਦੀਆਂ ਆਈਂ ਬਾਬਾ ਨਾਨਕਾ ਆਈਂ ਬਾਬਾ ਨਾਨਕਾ ਇਹੋ ਜੀਆਂ ਖੁਸ਼ੀਆਂ ਲੈ ਆਈਂ ਬਾਬਾ ਨਾਨਕਾ ਇਹੋ ਜੀਆਂ ਖੁਸ਼ੀਆਂ ਲੈ ਆਈਂ ਬਾਬਾ ਨਾਨਕਾ ਸਾਰੇ ਗਹਿਣੇ ਤਾਂ ਮੇਰੇ ਮਾਪਿਆਂ ਨੇ ਪਾਏ ਸਾਰੇ ਗਹਿਣੇ ਤਾਂ ਮੇਰੇ ਮਾਪਿਆਂ ਨੇ ਪਾਏ ਇਕੋ ਤਵੀ ਤੇ ਉਹ ਦੇ ਕਾਰੇ ਦਾਨੀ ਜਦੋਂ ਲੜਦਾ ਤੇ ਲਾ ਦੇ ਲਾ ਦੇ ਕਾਰੇ ਦਾਨੀ ਜਦੋਂ ਲੜਦਾ ਤੇ ਲਾ ਦੇ ਲਾ ਦੇ ਕਾਰੇ ਦਾਨੀ ਕੀ ਕਹਿਣਾ ਜਾਉਂਗੇ ਆਣ ਵਾਲੇ ਸੱਤਿਆਂ ਨੂੰ ਲੇਡੀਜ਼ ਅਸੀਂ ਲੇਡੀਜ਼ ਨੂੰ ਇਹ ਕਹਾਂਗੇ ਵੀ ਜਿਹੜੇ ਅੱਜ ਕੱਲ ਦੇ ਬੱਚੇ ਆ ਖਾਸ ਕਰਕੇ ਜਿਹੜੀਆਂ ਬੱਚੀਆਂ ਨੇ ਲੇਡੀਜ਼ ਲੜਕੀਆਂ ਨੇ ਜਿਹੜੀਆਂ ਉਹਨਾਂ ਨੂੰ ਆਪਣੇ ਮਾਪੇ ਬਾਪ ਨੂੰ ਇਹ ਸਿੱਖਿਆ ਦੇਣੀ ਚਾਹੀਦੀ ਹੈ ਬਈ ਰਾਲ ਮੇਲੇ ਕੇ ਸਾਰੇ ਖੁਸ਼ੀ ਦਾ ਤਿਹਾਰ ਮਨਾਇਆ ਕਰੋ ਆਪਣੇ ਪੀਆ ਦਾ ਤਿਹਾਰ ਖਾਸ ਕਰਕੇ ਭੈਣਾ ਬੀਬੀਆਂ ਦਾ ਇਹ ਕਿਉਂਕਿ ਅੱਗੇ ਪਿਛਲੇ ਸਮੇਂ ਸਹਰਿਆਂ ਤੋਂ ਕੁੜੀਆਂ ਆਇਆਂ ਕਰਦੀਆਂ ਸੀਗੀਆਂ ਸਹਰਿਆਂ ਤੋਂ ਕਦੇ ਲੋਕਾਂ ਨੇ ਸੌਣ ਦੀ ਮਿਹਨਤ ਸੁਧਾਰੇ ਦਿੰਦੇ ਨੇ ਕੁੜੀਆਂ ਨੂੰ ਤੀਆਂ ਨੂੰ ਆਉਂਦੀਆਂ 15-15 ਦਿਨ ਤੀਆਂ ਰਹਿੰਦੀਆਂ ਸੀ ਉਦੋਂ ਰਾਲ ਮੇਲੇ ਕੇ ਏਸੇ ਬਹਾਨੇ ਆਪਾਂ ਇੱਕੋ ਜਿਹਾ ਸਾਰੇ ਭੈਣਾਂ ਨੂੰ ਮਿਲ ਸਕਦੇ ਸੀਗੇ ਆਪਣਾ ਮਨੋਰੰਜਨ ਵੀ ਹੋ ਜਾਂਦਾ ਆਪਣੇ ਮੇਲੇ ਕੇਲੇ ਵੀ ਸੁਭਾਅ ਨਾਲ ਹੋ ਜਾਂਦੇ ਸਾਡੇ ਇਹੀ ਕਹਿਣਾ ਵੇ ਬੱਚਿਆਂ ਨੂੰ ਆਪਣੇ ਸਿਖਾਇਆ ਕਰੋ ਵੀ ਭਾਈ ਇਹ ਪੁਰਾਣਾ ਸੱਭਿਆਚਾਰ ਆ ਇਹਨੂੰ ਸੰਭਾਲ ਕੇ ਰੱਖੋ ਯਾ ਪੁਰਾਣਾ ਵਿਰਸਾ ਆਪਣਾ ਪੁਰਾਣੇ ਜੋ ਵੀ ਹੈਗਾ ਆਪਣਾ ਯਾਦ ਰੱਖਿਆ ਕਰੋ ਐਂ ਤਾਂ ਹੁਣ ਨਵੇਂ-ਨਵੇਂ ਕੰਮ ਚੱਲੇ ਹੋਏ ਨੇ ਡੀਜੇ ਲਾ ਕੇ ਮਾਡਲ ਤੇ ਲੜਕੀਆਂ ਨੱਚਲੀਆਂ ਉਹ ਨੱਚਲੀਆਂ ਉਹ ਇੱਕ ਅਲੱਗ ਚੀਜ਼ ਆ ਉਹ ਇਹ ਪਾਰਟਿਸਪੀਟ ਅਲੱਗ ਆ ਉਹ ਅਲੱਗ ਆ ਮੈਂ ਐਕਸ ਐਮ ਸੀ ਆ ਔਰ ਸਮਰਾਲੇ ਦੀ ਵਸਨੀਕ ਆ ਅਸੀਂ ਮਤਲਬ ਜਦੋਂ ਦੇ ਮਤਲਬ ਸਮਰਾਲੇ ਚ ਆਏ ਜਦੋਂ ਦੀਆਂ ਤੀਆਂ ਲੱਗਦੀਆਂ ਨੇ ਅਸੀਂ ਮਤਲਬ ਉਸ ਹਰ ਸਾਲ ਹਰ ਸਾਲ ਅਸੀਂ ਤੀਆਂ ਇੱਥੇ ਮਨਾਉਂਦੇ ਆ ਤੀਆਂ ਤੀਆਂ ਦਾ ਤਿਹਾਰ ਹੈ ਇਹ ਪਿਛਲੇ ਸਮੇਂ ਦੇ ਵਿੱਚ ਇਹ ਹੁੰਦਾ ਸੀ ਕਿ ਆਉਣ ਜਾਣ ਦਾ ਕੋਈ ਸਾਧਨ ਨਹੀਂ ਸੀਗਾ ਹੁੰਦਾ ਕਿ ਕੁੜੀਆਂ ਕਿਤੇ ਸਾਲੀ ਛੇ ਮਹੀਨੇ ਆਪਣੇ ਪੇਕੇ ਜਾਂਦੀਆਂ ਹੁੰਦੀਆਂ ਸੀ ਉਹ ਜਿਨ੍ਹਾਂ ਹੁਣ ਸੌਣ ਦੇ ਮਹੀਨੇ ਦੇ ਵਿੱਚ ਆਪਣੇ ਮਹੀਨਾ ਵੀ ਨਾ ਰਹਿ ਕੇ ਜਾਂਦੀਆਂ ਸੀਗੇ ਆ ਸੌਣ ਦਾ ਮਹੀਨਾ ਤੀਆਂ ਦੇ ਵਿੱਚ ਤੀਆਂ ਮਨਾਇਆ ਜਾਂਦੀਆਂ ਸੀਗੇ ਤੇ ਫਿਰ ਉਹ ਤੀਆਂ ਕੀ ਪੱਪੜ ਪੱਤੀਆਂ ਕੰਨਾਂ ਦੇ ਵਿੱਚ ਪਾਈਆਂ ਜਾਂਦੀਆਂ ਨੇ ਕਹਾਂਗੇ ਕਿ ਅੱਜ ਦੇ ਜਨਰੇਸ਼ਨ ਨੂੰ ਜਿਹੜੀਆਂ ਨੂੰ ਨਹੀਂ ਜਾਣਦੀ ਇਹ ਅਸੀਂ ਤਾਂ ਹੀ ਕਰਕੇ ਤੀਆਂ ਮਨਾਉਨੇ ਆ ਪੁਰਾਣਾ ਵਿਰਸਾ ਸਾਡੇ ਬੱਚਿਆਂ ਨੂੰ ਬਿਲਕੁਲ ਵੀ ਨਹੀਂ ਪਤਾ ਵੀ ਪੁਰਾਣੇ ਵਿਰਸੇ ਦੇ ਵਿੱਚ ਕੀ ਹੈਗਾ ਕੀ ਨਹੀਂ ਹੈਗਾ ਇਸੇ ਕਰਕੇ ਇਸ ਸਟੇਜ ਦੇ ਉੱਤੇ ਚਰਖਾ ਪੀੜੀ ਨਾਲ ਅਸੀਂ ਪੱਕੀਆਂ ਰੱਖੀਆਂ ਹੋਈਆਂ ਨੇ ਦਰੀਆਂ ਰੱਖੀਆਂ ਹੋਈਆਂ ਨੇ ਜਿਹੜੀਆਂ ਬੁਣੀਆਂ ਹੋਈਆਂ ਨੇ ਅਸੀਂ ਖੁਦ ਆਪਣੇ ਹੱਥੀ ਬੁਣੀਆਂ ਹੋਈਆਂ ਨੇ ਨਾਲ ਉਹਨਾਂ ਦੇ ਅਸੀਂ ਜਿਸ ਤਰ੍ਹਾਂ ਅਟੇਰ ਨਾਲ ਵੀ ਰੱਖਿਆ ਹੋਇਆ ਸੂਤ ਵੀ ਰੱਖਿਆ ਹੋਇਆ ਇਹ ਬਾਕੀ ਹੋਰ ਜਿਵੇਂ ਪਿੱਤਲ ਦੇ ਭਾਂਡੇ ਹੋਗੇ ਬਲਟੋਹੀ ਹੋਗੀ ਬਾਲਟੀ ਹੋਗੀ ਇਹ ਜਾਗ ਹੋ ਗਿਆ ਜਿਹੜੇ ਪੁਰਾਣੇ ਪਿੱਤਲ ਦੇ ਭਾਂਡੇ ਚੱਲਦੇ ਸੀਗੇ ਉਖੜੀ ਹੋ ਗਈ ਉਖੜੀ ਬਾਰੇ ਵੀ ਨਹੀਂ ਬੱਚਿਆਂ ਨੂੰ ਪਤਾ ਹੈਗਾ ਉਹ ਵੀ ਬੱਚਿਆਂ ਨੂੰ ਅਸੀਂ ਦੱਸਣਾ ਚਾਹੁੰਦੇ ਆ ਵੀ ਬੱਚਿਆਂ ਨੂੰ ਪਤਾ ਲੱਗੇ ਵੀ ਸਾਡੇ ਪੁਰਾਣੇ ਵਿਰਸੇ ਦੇ ਵਿੱਚ ਪੁਰਾਣੇ ਸਮੇਂ ਵਿੱਚ ਕੀ ਕੁਝ ਹੁੰਦਾ ਸੀਗਾ ਇਹ ਤੀਆਂ ਦਾ ਤਿਹਾਰ ਸਦੀਆਂ ਤੋਂ ਪੁਰਾਣਾ ਚੱਲ ਆ ਰਿਹਾ ਹੈ ਕਿਉਂਕਿ ਮਤਲਬ ਇਹ ਸਾਵਣ ਦੇ ਮਹੀਨੇ ਚਾਨਣ ਦੀ ਤੀਜ ਨੂੰ ਮਨਾਇਆ ਜਾਂਦੀਆਂ ਨੇ ਮਤਲਬ ਜਿਹੜੀਆਂ ਸੱਦਵਿਆਂ ਜਾਂ ਨੰਮੀਆਂ ਕੁੜੀਆਂ ਦੇ ਵਿਆਹ ਹੁੰਦੇ ਨੇ ਮਤਲਬ ਉਹ ਸਹੁਰੇ ਘਰੇ ਉਹਨਾਂ ਦਾ ਪਰ ਪੇਕੇ ਘਰ ਉਹਨਾਂ ਨੂੰ ਲੈਣ ਆਉਂਦੇ ਨੇ ਤੇ ਉਹ 15 ਦਿਨ ਆਪਣੇ ਪਿੱਕੇ ਘਰੇ ਰਹਿੰਦੀਆਂ ਨੇ ਤੇ ਪਿੱਕੇ ਘਰੇ ਰੱਖੜੀਆਂ ਦਾ ਤਿਹਾਰ ਮਨਾ ਕੇ ਆਪਣੇ ਸਹੁਰੇ ਘਰੇ ਵਾਪਸ ਆ ਜਾਂਦੀਆਂ ਨੇ ਇਸ ਕਰਕੇ ਇਹ ਤੀਆਂ ਦਾ ਤਿਹਾਰ ਮਨਾਇਆ ਜਾਂਦਾ। ਹੂੰ ਤਾਂ ਅੱਜ ਕੱਲ੍ਹ ਨਹੀਂ ਨਿਕਲਦੇ ਚੱਲ ਬਹਾਨੇ ਨਾਲ ਬੰਦਾ ਇਕੱਠੀਆਂ ਹੋ ਜਾਂਦੀਆਂ ਨੇ ਕੁੜੀਆਂ ਨੱਚ ਟੱਪ ਲੈਂਦੀਆਂ ਨੇ ਨਹੀਂ ਤਾਂ ਘਰਾਂ 'ਚੋਂ ਅੱਜ ਕੱਲ੍ਹ ਟਾਈਮ ਨਹੀਂ ਲੱਗਦਾ ਕਿਸੇ ਕੋਲੇ। ਸਗੀ ਫੁੱਲ ਕੀ ਹੁੰਦਾ? ਸਗੀ ਫੁੱਲ ਆਪਣੇ ਇੱਕ ਪੁਰਾਣਾ ਹੈਗਾ ਗੈਣਾ ਵਿਰਸਾ ਉਹ ਸਿਰ ਦੇ ਉੱਪਰ ਲਾਇਆ ਜਾਂਦਾ। ਕੀ ਆ ਕੇ ਤੁਸੀਂ ਕਹਿਣਾ ਜਾਉਂਗੇ ਆਹ ਲੇਡੀਜ਼ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਬਸ ਆਪਣੇ ਇਹੀ ਆ ਵੀ ਲੇਡੀਜ਼ ਨੂੰ ਵੀ ਪੁਰਾਣੇ ਵਿਰਸੇ ਨਾਲ ਜੁੜੋ ਤੇ ਅੱਜ ਕੱਲ੍ਹ ਦੇ ਬੱਚਿਆਂ ਨੂੰ ਕਿਸੇ ਚੀਜ਼ ਬਾਰੇ ਨਹੀਂ ਪਤਾ ਅਸੀਂ ਇੱਥੇ ਅੱਜ ਇਹੀ ਚੀਜ਼ਾਂ ਸਾਰੀਆਂ ਪ੍ਰਾਤਮਿਕ ਚੀਜ਼ਾਂ ਲੈ ਕੇ ਆਏ ਆ ਸੋ ਛੋਟੇ ਛੋਟੇ ਬੱਚਿਆਂ ਨੂੰ ਦੱਸਾਂਗੇ ਵੀ ਆਹ ਚੀਜ਼ ਹੁੰਦੀ ਐ ਸਗੇ ਪੁਰਾਣੀ ਆ ਸੱਗੀ ਬਚਾਰਖੇ ਹੋ ਗਿਆ ਦਰੀਆਂ ਹੋ ਗਈਆਂ ਤੇ ਚਾਦਰਾਂ ਵੀ ਕਿਵੇਂ ਅੱਗੇ ਕੁੜੀਆਂ ਕੱਢਦੀਆਂ ਹੁੰਦੀਆਂ ਅਸੀਂ ਬੈਠ ਕੇ ਹੁਣ ਉਹ ਸਾਰੀਆਂ ਚੀਜ਼ਾਂ ਔਲੋਪ ਹੋ ਰਹੀਆਂ ਨੇ ਇਸ ਕਰਕੇ ਬੱਚਿਆਂ ਨੂੰ ਸਿਖਾਉਣ ਵਾਸਤੇ ਅਸੀਂ ਸਾਰਾ ਚੀਜ਼ਾਂ ਪ੍ਰਾਪਤਨ ਚੀਜ਼ਾਂ ਲੈ ਕੇ ਆਏ